ਇਹ ਚੋਣਾਂ ਨੂੰ ਲੈ ਕੇ ਸੱਚੇਕੋ ਜੀ ਸਾਰਿਆਂ ਨੂੰ ਹੀ ਪਤਾ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਇਸ ਨੂੰ ਲੈ ਕੇ ਕਿ ਪੰਜਾਬ ਕਈ ਅੰਛੇ ਸ਼ਾਸਨ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਸਾਰੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਅੱਜ ਦੀ ਇਹ ਕਾਰਵਾਈ ਇਸੀ ਫਲੈਗ ਮਾਰਚ ਕਰਵੇ ਇਹ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਤੇ ਲਈ ਕਿਉਂਕਿ ਇੱਥੇ ਸੈਂਟਰਲ ਪੈਰਾਮਿਲਿਟਰੀ ਫੋਰਸਸ ਵੀ ਆ ਚੁੱਕੀਆਂ ਨੇ ਪੰਜਾਬ ਦੀ ਸਟੇਟ ਆਪ ਪੁਲਿਸ ਵੀ ਹੈ ਅਕੇ ਨਾਲ ਹੀ ਪੰਜਾਬ ਪੁਲਿਸ ਦੇ ਆਪਣੇ ਜੋ ਲੋਕਲ ਜਵਾਨ ਹੈ ਉਹ ਵੀ ਮੌਜੂਦ ਨੇ ਇਹਨਾਂ ਦੇ ਨਾਲ ਮਿਲ ਕੇ ਫਲੈਗ ਮਾਰਚ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਤਹਿਤ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਅਸੀਂ ਵੀ ਪੂਰੇ ਸੰਕਲਪ ਅਸੀਂ ਲਿਆ ਹੋਇਆ ਹੈ ਕਿ ਆਉਣ ਵਾਲੇ ਚੋਣ ਬਿਲਕੁਲ ਫੇਅਰ ਐਂਡ ਟ੍ਰਾਂਸਪੇਰੈਂਟ ਤਰੀਕੇ ਨਾਲ ਕਿਤੇ ਜਾਣਗੀ ਤੇ ਕਿਸੇ ਵੀ ਤਰੀਕੇ ਦੀ ਲਾਅ ਐਂਡ ਆਰਡਰ ਦੀ ਕੋਈ ਤਿੱਕਤ ਆਂਦੀ ਹੈ ਤਾਂ ਉਸ ਦਾ ਮਜਬੂਤੀ ਨਾਲ ਅਸੀਂ ਸਮਾਪਨ ਕਰਾਂਗੇ ਜਿਸ ਤਰ੍ਹਾਂ ਅੱਜ ਕੱਲ ਗਰਮੀ ਬਹੁਤ ਪੈਣ ਲੱਗੀ ਪਹਿਲੀ ਜੂਨ ਨੂੰ ਹੋਰ ਗਰਮੀ ਹੋਏਗੀ ਕੀ ਤੁਸੀਂ ਵੋਟਰਾਂ ਨੂੰ ਕਹਿਣਾ ਚਾਹੋਗੇ ਕਿਸ ਤਰ੍ਹਾਂ ਉਹ ਸਮੂਹ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਅਸੀਂ ਸਮਝਦੇ ਹਾਂ ਕਿ ਇੱਕ ਤਾਂ ਛੁੱਟੀ ਵਾਲਾ ਦਿਨ ਹੈ ਸ਼ਨੀਵਾਰ 1 ਜੂਨ ਤੇ ਨਾਲ ਹੀ ਬਹੁਤ ਗਰਮੀ ਵਾਲਾ ਦਿਨ ਹੈ ਪਰ ਇਸ ਨੂੰ ਸੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਵੀ ਕਿਹਾ ਗਿਆ ਹੈ ਕਿ ਚੋਣਾਂ ਦਾ ਜੋ ਉਦੇਸ਼ ਦਾ ਸਭ ਤੋਂ ਵੱਡਾ ਫਰਮ ਹੈ ਤੇ ਨਾਲ ਹੀ ਦੇਸ਼ ਦਾ ਵੀ ਮਾਣ ਹੈ ਮੈਂ ਸਾਰੇ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਵੋਟ ਜ਼ਰੂਰ ਪਾਓ ਇਸ ਦੇ ਲਈ ਸਾਡੇ ਪੋਲਿੰਗ ਸਟੇਸ਼ਨਸ ਦੇ ਉੱਤੇ ਅਸੀਂ ਪੂਕ ਪੂਰਾ ਇੰਤਜ਼ਾਮ ਕਰ ਰਹੇ ਨੇ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਖੜੇ ਹੋਣ ਦੇ ਲਈ ਛਾਂ बैठने के लिए सिटिंग अरेंजमेंट ठंडा पीने वाला पानी वॉलंटियर्स हेल्प करने के लिए व्हीलचेयर ਤੇ ਨਾਲ ਹੀ ਇੱਕ ਹਸਤਾ ਹੋਇਆ ਚਿਹਰਾ ਪੋਲਿੰਗ ਸਟਾਫ ਦਾ ਤੁਹਾਨੂੰ ਨਜ਼ਰ ਆਏਗਾ ਜੋ ਕਿ ਹੱਥ ਛੋੜ ਕੇ ਤੁਹਾਡੀ ਉੱਥੇ ਮੀਟ ਕਰ ਰਹਾ ਹੈ ਨਾਲ ਹੀ ਨਾਲ ਕਿਉਂਕਿ ਪੋਲਿੰਗ ਸਵੇਰੇ ਜਲਦੀ ਸ਼ੁਰੂ ਹੋ ਜਾਂਦੀ ਹੈ ਸਵੇਰੇ 7 ਤੋਂ ਲੈ ਕੇ ਸ਼ਾਮੀ 6:00 ਤੱਕ ਚਲੇਗੀ ਮੈਂ ਇੱਕ ਮੈਸੇਜ ਹੋਰ ਇਹ ਦੇਣਾ ਚਾਹੁੰਦਾ ਕਿ ਅਸੀਂ ਪ੍ਰੋਮੋਟ ਕਰਨਾ ਚਾਹੁੰਦੇ ਕਿ ਸਾਡੇ ਵੋਟਰ ਜਲਦ ਤੋਂ ਜਲਦ ਆ ਕੇ ਵੋਟ ਪਾ ਲੈ ਕਿਉਂਕਿ ਸਵੇਰ ਦੇ ਟਾਈਮ ਜਿਹੜਾ ਪਹਿਲ ਪਹਿਲਾ ਟਾਈਮ ਹੁੰਦਾ ਉੱਥੇ ਥੋੜੀ ਗਰਮੀ ਘਟ ਹੁੰਦੀ ਹੈ ਅਸੀਂ ਪਹਿਲੇ 30 ਵੋਟਰਸ ਨੂੰ ਕੁਛ ਨਾ ਕੁਛ ਦੇ ਵੀ ਰਹੇ ਹਾਂ ਐਜ਼ ਅ ਟੋਕਨ ਜੋ ਵੀ ਪਹਿਲੇ 30 ਵੋਟਰ ਆ ਕੇ ਵੋਟ ਪਾਉਣਗੇ ਕਾਉਂਡਰੀ ਉਹਨਾਂ ਨੂੰ ਕੁਛ ਇਨਾਮ ਵੀ ਦਿੱਤਾ ਜਾਏਗਾ ਥੈਂਕ ਯੂ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਆਪਾਂ ਹੁਣ 1 ਤਾਰੀਖ ਨੂੰ 1 ਜੂਨ ਨੂੰ ਲੋਕ ਸਭਾ ਦਾ ਜਿਹੜਾ ਚੋਣਾਂ ਦੀ ਵੋਟਾਂ ਪੈਣੀਆਂ ਹੈਗੀਆਂ ਪੰਜਾਬ 'ਚ ਤੇ ਉਹਦੇ ਮੱਧ ਨਿਰਜ ਜਿਹੜਾ ਹੈਗਾ ਉਹ ਆਪਾਂ ਪੂਰੇ ਹੁਸ਼ਾਰਪੁਰ ਜ਼ਿਲ੍ਹੇ ਵਿੱਚ ਅ ਵਰਤਵਾ ਕੇ ਕੌਨਫੀਡੈਂਸ ਬਿਲਡਿੰਗ ਮੀਜਰ ਜਿਹੜੇ ਹੈਗੇ ਲੈ ਰਹੇ ਹੈਗੇ ਜਿਦੇ ਵਿੱਚੋਂ ਇੱਕ ਹੈਗਾ ਫਲੈਗ ਮਾਰਚ ਤੇ ਅੱਜ ਆਪਣਾ ਸਿਟੀ ਅੰਦਰ ਵਿੱਚ ਫਲੈਗ ਮਾਰਚ डीसी ਸਾਹਿਬ ਦੇ ਨਾਲ ਆਪਣੇ ਸੀਐਪੀਫ ਦੇ ਜਿਹੜੇ ਕਾਊਂਟਰਪਾਰਟ ਲੱਗੇ ਬੀਐਸਐਫ ਦੇ ਮੌਜੂਦਮਾ ਨਾਲ ਨਾਲ ਜ਼ਿਲ੍ਹਾ ਪੁਲਿਸ ਆਰਪੀ ਟੀਮ ਨਾਲ ਨਾਲ ਮਿਲ ਕੇ ਆਪਾਂ ਪੂਰੇ ਸ਼ਹਿਰ 'ਚ ਫਲੈਗ ਮਾਰਚ ਕਰ ਰਹੇ ਹਾਂ ਨਾਲ ਸਪੈਸ਼ਲ ਚੈਕਿੰਗ ਵੀ ਕੀਤੀ ਜਾਏਗੀ ਤੇ ਸੈਰ ਦੇ ਵੱਖ-ਵੱਖ ਥਾਵਾਂ ਤੇ ਰੋਟੇਸ਼ਨ ਬੇਸਿਸ ਤੇ ਜਿਹੜਾ ਹੈ ਇਹ ਫਲੈਗ ਮਾਰਚਸ ਲਈ ਇਸ ਲਈ 1 ਮਹੀਨਾ ਤੋਂ ਚੱਲ ਰਿਹਾ ਹੈ ਜੇ ਜੋ ਤੁਸੀਂ ਵੀ ਅਟੈਂਡ ਕਰਦੇ ਰਹੋ ਬਾਾਕੀ ਕਿਸੇ ਪ੍ਰੋਗਰਾਮ ਦੀ ਤੇ ਹੁਣ ਜਿਹੜੇ ਹੈਗੇ ਸਾਡੇ ਕੋਲੇ ਸੀਐਪੀਏ ਪੀਏ ਕੰਪਨੀਆਂ ਇਸ ਟਾਈਮ ਹੈਗੀ ਤੇ ਦੋ ਕੰਪਨੀਆਂ ਆਉਣ ਵਾਲੇ ਉਸ ਪ੍ਰੋਗਰਾਮ ਦੇ ਨਾਲ ਕੱਲ ਤੱਕ ਆ ਜਾਣਗੇ ਦੋ ਕੰਪਨੀਆਂ ਤੇ ਅਗਲੇ 4 ਦਿਨਾਂ ਚ ਸਾਡੇ ਕੋਲ 4 ਕੰਪਨੀਆਂ ਆ ਜਾਣਗੀਆਂ ਆਉਣ ਵਾਲੇ ਸਮਾਂ ਚ ਹੋਰ ਸੀਪੀਏ ਸੀਟ ਟੁਕੜੀਆਂ ਆਣਗੀਆਂ ਸਾਡੇ ਕੋਲੇ ਤੇ ਉਹਨਾਂ ਨੂੰ ਮਿਲ ਕੇ ਤੇ ਜਿਹੜੇ ਵਲਰੇਬਲ ਪੁਆਇੰਟਸ ਹੈਗੇ ਉੱਥੇ ਕੰਫੀਡੈਂਸ ਬਿਲਡਿੰਗ ਮੀਜਰ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਕਮਿਟਮੈਂਟ ਦੇ ਨਾਲ ਮੈਸੇਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੰਫੀਡੈਂਸ ਬਿਲਡ ਅਪ ਕਰਨਾ, ਬੂਸਟ ਅਪ ਕਰਨਾ ਤੇ ਉਹਨਾਂ ਨੂੰ ਆਹ ਭਰੋਸਾ ਦਿਲਾਉਣਾ ਕਿ ਲਾਅ ਨਾਟਿਕ ਦੀ ਸਥਿਤੀ ਜਿਹੜੀ ਹੈ ਉਹ ਅੰਡਰ ਕੰਟਰੋਲ ਹੈਗੀ ਹਰ ਤਰੀਕੇ ਦੇ ਨਾਲ ਤੇ ਕੋਈ ਵੀ ਸ਼ਰਾਰਤੀ ਅਨਸਰ ਨੂੰ ਜਿਹੜਾ ਹੈਗਾ ਉਹ ਚੋਣਾਂ ਦਾ ਮਾਹੌਲ ਖਰਾਬ ਕਰਨ ਦੀ ਜਿਆਜਤ ਨਹੀਂ ਦੇਈ ਤੇ ਨਾਲ ਹੀ ਜਿਹੜਾ ਹੈਗਾ ਪੂਰੀ ਪੁਲਿਸ ਫੋਰਸ ਨਾਲ ਜਿਹੜੇ ਸੀਪੀਐਫ ਦੇ ਸਾਡੇ ਸਾਥੀ ਹੈਗੇ ਉਹਨਾਂ ਦੇ ਨਾਲ ਮਿਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਫਰੀ ਫੇਅਰ ਇੰਪਾਰਸ਼ੀਅਲ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਕਮੇਟੀ ਦਾ ਤੇ ਉਸ ਤਰੀਕੇ ਨਾਲ ਇਲੈਕਸ਼ਨ ਕਰਵਾਉਣਾ ਸਰ ਟੋਟਲ ਕਿੰਨੀ ਫੋਰਸ ਲਗਾਈ ਗਈ ਹੈ ਉਹ ਜਿਲ੍ਹੇ ਵਿੱਚ ਹੁਣ ਆਪਣੇ ਪੂਰੇ ਜਿਲ੍ਹੇ ਵਿੱਚ ਜਿਹੜਾ ਹੈਗਾ ਅਸਰ ਦੇ ਦਿਨ ਆਪਣੇ ਕੋਲੇ ਸੀਐਪੀਐਫ ਤੋਂ ਬੀਐਸਐਫ ਦੀ ਇੱਕ ਕੰਪਨੀ ਆਪਣੇ ਕੋਲੇ ਹੈਗੀ ਇਹਦੇ ਵਿੱਚੋਂ ਆਪਣੇ ਕੋਲ ਲਗਭਗ 70 ਜਵਾਨ ਕੀ ਡਿਪਲੋਮਾ ਰਸੇਗੇ ਉਸ ਤੋਂ ਅਲਾਵਾ ਜ਼ਿਲ੍ਹਾ ਪੁਲਿਸ ਦੋ ਏਆਰਪੀ ਟੀਮਸ ਆਪਣੇ ਕੋਲੇ ਹੈਗੀਆਂ ਔਰ ਸੀਐਪੀਐਫ ਜਿਹੜੀ ਅਲੋਟਮੈਂਟਸ ਹੈਗੀਆਂ ਉਹ ਆਉਣ ਵਾਲੇ ਦਿਨਾਂ ਤੋਂ ਜਿੱਦਾਂ ਕੱਲ ਤੋਂ ਹੀ ਆਪਣੇ ਕੋਲੇ ਆਉਣਾ ਸ਼ੁਰੂ ਹੋ ਜਾਣਗੀਆਂ ਤੇ ਚਨਾਵਾਂ ਤੋਂ ਪਹਿਲਾਂ-ਪਹਿਲਾਂ ਆਪਣੇ ਕੋਲ 10 ਤੋਂ ਜ਼ਿਆਦਾ ਟੁਕੜੀਆਂ ਸੀ ਇਹ ਤੇ ਸੀਆਂ ਆਪਾਂ ਨੂੰ ਮਿਲੇਗੀ ਤੇ ਟੋਟਲ ਇਲੈਕਸ਼ਨ ਦੇ ਦੌਰਾਨ ਜਿਹੜੀ ਹੈਗੀ ਜਦੋਂ ਆਪਣੀ VOTING ਹੋਏਗੀ ਉਸ ਟਾਈਮ ਆਪਣੇ ਜ਼ਿਲ੍ਹੇ ਚ ਲਗਭਗ 5000 ਦੀ ਫੋਰਸ ਪੂਰੇ ਸਾਰੇ ਪੋਲਿੰਗ ਬੂਥਾਂ ਤੇ ਲੋਕੇਸ਼ਨਾਂ ਤੇ ਪੈਟਰੋਲਿੰਗ ਪਾਰਟੀਆਂ ਤੇ ਤੇ ਉਹ 5000 ਤੋਂ ਵੱਧ ਦੀ ਫੋਰਸ ਜਿਹੜੀ ਹੈ ਚਨਾਤ ਹੋਈ ਸੀ ਸਰ ਇੰਟਰਸਟੇਟ ਨਾਕੇ ਜਿਹੜੇ ਉਹਨਾਂ ਨੇ ਕਿਸ ਤਰ੍ਹਾਂ ਦੇ ਕੀਆ ਰਹੇ ਗੁ ਆਪਣੇ 11 ਟੋਟਲ ਇੰਟਰਸਟੇਟ ਨਾਕੇ ਹੈਗੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਹੈਗੇ ਤੇ ਉੱਥੇ ਆਪਣੀ 24 ਘੰਟੇ ਫੋਰਸ ਬੜੀ ਮੁਸਤੈਦੀ ਦੇ ਨਾਲ ਹਿਮਾਚਲ ਪੁਲਿਸ ਤਹਨਾਤ ਹੈ ਜੀ ਤੇ ਉੱਥੇ 24 ਘੰਟੇ ਚੈਕਿੰਗ ਚੱਲਦੀ ਹੈ ਉਸ ਤੋਂ ਇਲਾਵਾ ਜਿਹੜੇ ਐਫਐਸਟੀ ਤੇ ਐਸਐਸਟੀ ਟੀਮਸ ਹੈਗੇ ਪਰ ਕਨਸਟਿਟੂਐਂਸੀ ਹਰ ਕਨਸਟਿਟੂਐਂਸੀ ਵਾਈਜ਼ 3-3 ਐਫਐਸਟੀ ਟੀਮ ਤੇ 3-3 ਐਸਐਸਟੀ ਟੀਮਸ ਜਿਹੜੀ ਹੈਗੀਆਂ ਉਹ ਆਪਣੇ ਤਹਨਾਤ ਹੈਗੇ ਜਿਹੜੀ ਰੈਂਡਮ ਚੈਕਿੰਗ ਸਟੈਟਿਕ ਚੈਕਿੰਗ ਜਿਹੜੀ ਚੱਲ ਰਹੀ ਹੈਗੀ ਉਹ ਵੀ ਤੇ ਨਾਲ ਫਲਾਈਂਗ ਸਪੈਟ ਜਿਹੜਾ ਹੈਗੇ ਉਹ ਵੀ ਚੈਕਿੰਗ ਕਰ ਰਹੇ ਹੈਗੇ ਕੋਈ ਵੀ ਕਿਸੇ ਵੀ ਤਰੀਕੇ ਦੀ ਨਿਕਸ ਸਮਗਲਿੰਗ ਡਰੱਗਸ ਸਮਗਲਿੰਗ ਕੈਸ਼ ਦਾ ਇਲੀਗਲ ਕੈਸ਼ ਦਾ ਫਲੋ ਜਾਂ ਕੋਈ ਫਰੀ ਬੀਜ਼ ਦਾ ਫਲੋ ਕੋਈ ਗਿਫਟਾਂ ਦਾ ਫਲੋ ਜਿਹੜਾ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਤੇ ਉਹਨੂੰ ਬਿਲਕੁਲ ਵੀ ਜਿਹੜਾ ਹੈਗਾ ਉਹ ਚੌਂ ਵਿਚਾਰ ਨੂੰ ਚੌਂ ਚੌਂ ਵੀ ਪ੍ਰਕਿਰਿਆ ਨੂੰ ਡਿਸਟਰਬ ਨਹੀਂ ਕਰ ਦਿੱਤਾ ਜਾਏਗਾ ਤੇ ਅਸੀਂ ਫ੍ਰੀ ਐਂਡ ਫੇਅਰ ਲਿਚਟ ਰਹਾਂਗੇ ਨੈਕਲੀ